ਦੋਹਰਾ। ਜਬ ਨਿਸੁੰਭ ਰਨ ਮਾਰਿਓ ਦੇਵੀ ਇਹ ਪ੍ਰਕਾਰ, ਭਾਜ ਦੈਤ ਇਕ ਸੁੰਭ ਪੈ ਗਇਓ ਤੁਰੰਗਮ ਡਾਰ। ਆਨ ਸੁੰਭ ਪੈ ਤਿਨ ਕਹੀ ਸਕਲ ਜੁਧ ਕੀ ਬਾਤ, ਤਬ ਭਾਜੇ ਦਾਨਵ ਸਭੈ ਮਾਰ ਲਇਓ ਤੋ ਅਪਰਾਤ। ਸਵਈਆ। ਸੁੰਭ ਨਿਸੁੰਭ ਹਨਿਓ ਸੁਨ ਕੈ ਬਰ ਬੀਰਨ ਕੇ ਚਿਤ ਛੋਭ ਸਮਾਇਓ। ਸਾਜ ਚੜਿਓ ਗਜ ਬਾਜ ਸਮਾਜ ਕੈ ਦਾਨਵ ਪੁੰਜ ਲੀਏ ਰਨ ਆਇਓ। ਭੂਮ ਭਿਆਨਕ ਲੋਥ ਪਰੀ ਲਖ ਸ਼ਰੌਨ ਸਮੂਹ ਮਹਾ ਬਿਸਮਾਇਓ। ਮਾਨਹੁ ਸਾਰਸੁਤੀ ਉਮੜੀ ਜਲ ਸਾਗਰ ਕੇ ਮਿਲ ਬੇਕਹ ਧਾਇਓ। ਸਵਈਆ। ਚੰਡ ਪ੍ਰਚੰਡ ਸੁ ਕੇਹਰ ਕਾਲ ਕਾ ਔ ਸ਼ਕਤੀ ਮਿਲ ਜੁਧ ਕਰਿਓ ਹੈ। ਦਾਨਵ ਸੈਨ ਹਤੀ ਇਨਹੂ ਸਭ ਇਉ ਕਹਿ ਕੈ ਮਨ ਕੋਪ ਭਰਿਓ ਹੈ। ਬੰਦ ਕਬੰਦ ਪਰਿਓ ਅਵਲੋਕ ਕੈ ਸ਼ੋਕ ਕੈ ਪਾਈ ਨ ਆਗੈ ਧਰਿਓ ਹੈ। ਧਾਇ ਸਕਿਓ ਨ ਭਇਓ ਭੈ ਭੀਤਹ ਚੀਤਹਿ ਮਾਨਹੁ ਲੰਗ ਪਰਿਓ ਹੈ। ਸਵਈਆ। ਫੇਰ ਕਹਿਓ ਦਲ ਕੋ ਜਬ ਸੁੰਭ ਸੁਮਾਨ ਚਲੇ ਤਬ ਦੈਤ ਘਨੇ। ਗਜ ਰਾਜ ਸੁਬਾਜਨ ਕੇ ਅਸਵਾਰ ਰਥੀ ਰਥ ਪਾਇਕ ਕੌਣ ਗਨੇ। ਤਹਾਂ ਘੇਰ ਲਈ ਚਹੁ ਓਰ ਤੇ ਚੰਡ ਮਹਾ ਤਿਨ ਕੇ ਤਨ ਦੀਹ ਬਨੇ। ਮੁਨ ਭਾਨ ਕੁਛਾਇ ਲਇਓ ਉਮਡੇ ਕਨ ਘੋਰ ਉਮੰਡ ਘਟਾ ਨਿਸਨੇ। ਦੋਹਰਾ। ਚਹੁ ਓਰ ਘੇਰੋ ਪਰਿਓ ਤਬੈ ਚੰਡ ਇਹ ਕੀਨ। ਕਾਲੀ ਸੋ ਹਸ ਤਿਨ ਕਹੀ ਨੈਣ ਸੈਨ ਕਰ ਦੀਨ। ਕਬਿਤ। ਕੇਤੇ ਮਾਰ ਡਾਰੇ ਔਰ ਕੇਤਕ ਚਬਾਏ ਡਾਰੇ, ਕੇਤਕ ਬਗਾਏ ਡਾਰੇ ਕਾਲੀ ਕੋਪ ਤਬ ਹੀ। ਬਾਜ ਗਜ ਭਾਰ ਤੇ ਤੁ ਨਖਨ ਸੁਫਾਨ ਡਾਰੇ, ਐਸੋ ਰਨ ਭੈ ਕਰ ਨ ਭਇਓ ਆਗੇ ਕਬਹੀ। ਭਾਗੇ ਬਹੁ ਬੀਰ ਕਾਉ ਸੁਧ ਨਾ ਰਹੀ ਸਰੀਰ, ਹਾਲ ਚਾਲ ਪਰੀ ਮਾਰੇ ਆਪਸ ਮੈਂ ਦਬਹੀ। ਪੇਖ ਸੁਰ ਰਾਏ ਮਨ ਹਰਖ ਬਢਾਏ, ਸੁਰ ਪੁੰਜਨ ਬੁਲਾਏ ਕਰ ਜੈ ਜੈਕਾਰ ਸਭ ਹੀ। ਕਬਿਤ। ਕ੍ਰੋਧ ਮਾਨ ਭਇਓ ਕਹਿਓ ਰਾਜਾ ਸਭ ਦੈਤਨ ਕੋ, ਐਸੋ ਜੁਧ ਕੀਨੋ ਕਾਲੀ ਡਾਰਿਓ ਬੀਰ ਮਾਰ ਕੈ। ਬਾਲ ਕੋ ਸੰਭਾਰ ਕਰ ਲੀਨੀ ਕਰ ਵਾਰ ਢਾਰ, ਪੈਠੋ ਰਨ ਮਧ ਮਾਰ ਮਾਰ ਇਉ ਉਚਾਰ ਕੈ। ਸਾਥ ਪੈ ਸੁੰਭ ਕੇ ਸੋ ਮਹਾਬੀਰ ਧੀਰ ਜੋਧੇ ਲੀਨੇ ਹਥਿਆਰ ਆਪ ਆਪਨੇ ਸੰਭਾਰ ਕੈ। ਐਸੇ ਚੱਲੇ ਦਾਨਵ ਰਾਵ ਮੰਡਲ ਛਪਾਨੋ, ਮਨ ਸਲਬ ਉਡਾਨ ਪੁੰਜ ਪੰਖਨ ਸੁਧਾਰ ਕੈ। ਸਵਈਆ। ਦਾਨਵ ਸਿਆਨ ਲਖੈ ਬਲਵਾਨ ਸੁਬਾਹਨ ਚੰਡ ਪ੍ਰਚੰਡ ਪ੍ਰਮਾਨੋ। ਚੱਕਰ ਅਲਾਤ ਕੀ ਬਾਤ ਬਗੂਰਨ ਛਤਰਨ ਹੀ ਸਮ ਔ ਪਰਸਾਨੋ। ਤਾਰਨ ਮਾਹੇ ਸੋ ਐਸ ਫਿਰਿਓ ਜਲ ਭੌਰਨ ਹੀ ਸਰ ਤਾਹਿ ਬਖਾਨੋ। ਔਰ ਨਹੀਂ ਉਪਮਾ ਉਪਜੈ ਸੋ ਦੋਹੂੰ ਰੁਖ ਕੇਹਰ ਕੇ ਮੁਖ ਮਾਨੋ।
ਜੁਧ ਮਹਾ ਅਸੁਰੰਗਨ ਸਾਥ ਭਇਓ ਤਬ ਚੰਡ ਪ੍ਰਚੰਡਹਿ ਭਾਰੀ। ਸੈਨ ਅਪਾਰ ਹਕਾਰ ਸੁਧਾਰ ਬਿਦਾਰ ਸੰਘਾਰ ਦਈ ਰਨਕਾਰੀ। ਖੇਤ ਭਇਓ ਤਹਿ ਚਾਰ ਸੌ ਕੋਸ ਲਉ ਸੁਪਮਾ ਕਬ ਦੇਖ ਵਿਚਾਰੀ। ਪੂਰਨ ਏਕ ਘਰੀ ਨ ਪਰੀ ਜੇ ਗਿਰੇ ਧਰ ਪੈ ਬਰ ਜਿਉ ਪਤ ਝਾਰੀ। ਚਾਰ ਚਮੂ ਚਤੁਰੰਗ ਲਈ ਤਬ ਲੀਨੋ ਹੈ ਸੁੰਭ ਚਮੁੰਡ ਕੁਆਗਾ। ਚਾਲ ਪਰਿਓ ਅਵਨੀ ਸਿਗਰੀ ਹਰ ਜੂ ਹਰ ਆਸਨ ਤੇ ਉਠ ਭਾਗਾ। ਸੂਖ ਗਇਓ ਤਰਸ ਕੈ ਹਰ ਹਾਰਸ ਸੰਕਤ ਅੰਕ ਮਹਾ ਭਇਓ ਜਾਗਾ। ਲਾਗ ਰਹਿਓ ਲਪਟਾਏ ਗਰੇ ਮਦ ਮਾਨੋ ਮੁੰਡ ਕੀ ਮਾਲ ਕੋ ਤਾਗਾ। ਸਵਈਆ। ਚੰਡ ਕੇ ਸਾਮਹਿ ਆਏ ਕੇ ਸੁੰਭ ਕਇਓ ਮੁਖ ਸੋ ਇਹ ਮੈਂ ਸਭ ਜਾਨੀ। ਕਾਲੀ ਸਮੇਤ ਸਭੈ ਸ਼ਕਤੀ ਮਿਲ ਦੀਨੁ ਖਪਾਏ ਸਭੈ ਦਲ ਬਾਨੀ। ਚੰਡ ਕਹਿਓ ਮੁਖ ਤੇ ਉਨਕੋ ਤੇ ਉਤਾਚਨ ਗੌਰ ਕੇ ਮੱਧ ਸਮਾਨੀ। ਜੋ ਸਰਤਾ ਕੇ ਪ੍ਰਵਾਹ ਕੇ ਬੀਚ ਮਿਲੈ ਬਰਖਾ ਬਹੁ ਬੂੰਦਨ ਪਾਣੀ। ਸਵਈਆ। ਕੈ ਬਲ ਚੰਡ ਮਹਾਰਨ ਮੱਧ ਸੁਲੈ ਜਮਦਾੜ ਕੀ ਤਾ ਪਰ ਲਾਈ। ਬੈਠ ਗਈ ਅਰ ਕੇ ਉਰ ਮੈਂ ਤੇ ਸਰੋਨਤ ਜੁਗਨ ਪੂਰ ਅਗਾਈ। ਦੀਰਘ ਜੁਧ ਬਲੋਕ ਗਬੁੱਧ ਕਵੀਸ਼ਵਰ ਕੇ ਮਨ ਮੈਂ ਇਹ ਆਈ। ਲੋਥ ਪੈ ਲੋਥ ਗਈ ਪਰ ਇਉ ਸੁ ਮਨੋ ਸੁਰ ਲੋਕ ਕੀ ਸੀੜੀ ਬਨਾਈ। ਸੁੰਭ ਚਮੂ ਸੰਗ ਚੰਡਕ ਕ੍ਰੋਧ ਕੇ ਜੁਧ ਅਨੇਕਨ ਵਾਰ ਮਚਿਓ ਹੈ। ਜੰਬਕ ਜੁਗਨ ਗ੍ਰਿਜ ਮਜੂਰ ਰਕਤਰ ਕੀ ਕੀਚ ਮੈਂ ਈਸ ਨਚਿਓ ਹੈ। ਲੋਥ ਪੈ ਲੋਥ ਸੁਭੀਤੈ ਭਈ ਸਤਗੂਦ ਅਮੇਦ ਲੈ ਤਾਹਿ ਗਚਿਓ ਹੈ। ਭਉਨ ਰੰਗੀਨ ਬਨਾਏ ਮਨੋ ਕਰਮਾਵਿਸ਼ ਚਿੱਤਰ ਬਚਿੱਤਰ ਰਚਿਓ ਹੈ। ਸਵਈਆ। ਦੁੰਦ ਸੋ ਜੁਧ ਭਇਓ ਰਨ ਮੈਂ ਉਤ ਸੁੰਭ ਇਤੈ ਬਰ ਚੰਡ ਸੰਭਾਰੀ। ਘਾਇ ਅਨੇਕ ਭਏ ਦੁਹ ਕੇ ਤਨ ਪੌਰਖ ਗਇਓ ਸਭ ਦੈਤ ਕੋ ਹਾਰੀ। ਹੀਨ ਭਈ ਬਲ ਤੇ ਭੁਜ ਕਾਂਬਦ ਸੋ ਉਪਮਾ ਕਵ ਐਸੇ ਵਿਚਾਰੀ। ਮਨ ਹੋ ਗਾਰੁੜ ਕੇ ਬਲ ਤੇ ਲਟੀ ਪੰਜ ਮੁਖੀ ਜੁਗ ਸਾਪਨ ਕਾਰੀ। ਕੋਪ ਭਈ ਬਰ ਚੰਡ ਮਹਾ ਬਹੁ ਜੁਧ ਕਰਿਓ ਰਨ ਮੈਂ ਬਲ ਧਾਰੀ। ਲੈ ਕੈ ਕਿਰਪਾਨ ਮਹਾ ਬਲਵਾਨ ਪਚਾਰ ਕੇ ਸੁੰਭ ਕੇ ਉਪਰ ਝਾਰੀ। ਸਾਰ ਸੁਸਾਰ ਕੀ ਧਾਰ ਬਜੀ ਚਨਕਾਰ ਉਠੀ ਤਿਹ ਤੇ ਚਿਨਗਾਰੀ। ਮਾਨੋ ਭਾਦਵ ਮਾਸ ਕੀ ਰੈਨ ਲਸੈ ਪਟ ਬੀਜਨ ਕੀ ਚਮਕਾਰੀ।
ਘਾਇਨ ਤੇ ਬਹੁ ਸਰੋਨ ਪਰਿਓ, ਬਲ ਛੀਨ ਭਇਓ ਨਿਰਪ ਸੁੰਭ ਕੋ ਕੈਸੇ। ਜੋਤ ਘਟੀ ਮੁਖ ਕੀ ਤਨ ਕੀ, ਮਨ ਪੂਰਨ ਤੇ ਪਰਵਾ ਸਸ ਜੈਸੇ। ਚੰਡ ਲਿਓ ਕਰ ਸੁੰਭ ਉਠਾਏ, ਕਹਿਓ ਕਵਨੇ ਮੁਖ ਤੇ ਜਸ ਐਸੇ। ਰਛਕ ਗੋਧਨ ਕੇ ਹਿਤ ਕਾਨ ਉਠਾਏ, ਲਿਓ ਗਿਰ ਗੋਧਨ ਜੈਸੇ। ਦੋਹਰਾ। ਕਰ ਤੇ ਗਿਰ ਧਰਨੀ ਪਰਿਓ, ਧਰਤੀ ਗਇਓ ਆਕਾਸ। ਸੁੰਭ ਸੰਘਾਰਨ ਕੇ ਨਮਿਤ, ਗਈ ਚੰਡ ਤੇਹ ਪਾਸ। ਸਵਈਆ। ਬੀਚ ਤਬੈ ਨਭ ਮੰਡਲ ਚੰਡਕਾ, ਜੁਧ ਕਰਿਓ ਜਿਮ ਆਗੇ ਨਾ ਹੋ। ਸੂਰਜ ਚੰਦ ਨਿਛੱਤਰ ਸਚੀਪਤ, ਔਰ ਸਭੈ ਸੁਰ ਪੇਖਤ ਸੋ। ਖੈਚ ਕੈ ਮੂੰਡ ਦਈ ਕਰਵਾਰ ਕੀ, ਏਕ ਕੁਮਾਰ ਕੀਏ ਤਬ ਦੋ। ਸੁੰਭ ਦੁਟੂਕ ਹੋਇ ਭੂਮ ਪਰਿਓ, ਤਨ ਜਿਉ ਕਲਵਤਰ ਸੋ ਚੀਰਤ ਕੋ। ਦੋਹਰਾ। ਸੁੰਭ ਮਾਰ ਕੈ ਚੰਡਕਾ, ਉਠੀ ਸੋ ਸੰਖ ਬਜਾਏ। ਤਬ ਧੁਨ ਘੰਟਾ ਕੀ ਕਰੀ, ਮਹਾ ਮੋਦ ਮਨ ਪਾਏ। ਦੈਤ ਰਾਜ ਛਿਨ ਮੈਂ ਹਨਿਓ, ਦੇਵੀ ਇਹ ਪ੍ਰਕਾਰ। ਅਸ਼ਟ ਕਰਨ ਮੈਂ ਸ਼ਸਤਰ ਗਹਿ, ਸੈਨਾ ਦਈ ਸੰਘਾਰ। ਸਵਈਆ। ਚੰਡ ਕੇ ਕੋਪ ਨ ਓਪ ਰਹੀ, ਰਨ ਮੈਂ ਅਸਧਾਰ ਭਈ ਸਮਹਾਈ। ਮਾਰ ਬਿਧਾਰ ਸੰਘਾਰ ਦਏ, ਤਬ ਭੂਪ ਬਿਨਾ ਕਰ ਕੌਣ ਲਰਾਈ। ਕਾਂਪ ਉਠੇ ਅਰ ਤਰਾਸ ਹੀਏ, ਧਰ ਛਾੜ ਦਈ ਸਭ ਪੌਰਖ ਤਾਈ। ਦੈਤ ਚਲੇ ਤਜ ਖੇਤ ਇਉ ਜੈਸੇ ਬੜੇ ਗੁਣ ਲੋਭ ਤੇ ਜਾਤ ਪਰਾਈ। ਇਤ ਸਰੀ ਮਾਰਕੰਡੇ ਚੰਡੀ ਚਰਿਤਰੇ ਸੁੰਭ ਬਧੇ ਨਾਮ ਸਪਤਮੋ ਧਿਆਏ ਸੰਪੂਰਨ। ਸਵਈਆ। ਭਾਜ ਗਇਓ ਮਗਵਾ ਜਿਨ ਕੇ ਡਰ ਬ੍ਰਹਮ ਤੇ ਆਦ ਸਭੈ ਭੈ ਭੀਤੇ। ਤੇਈ ਵੈ ਦੈਤ ਪਰਾਏ ਗਏ ਰਨਹਾਰ ਨਿਹਾਰ ਭਏ ਬਲ ਰੀਤੇ। ਜੰਬੁਕ ਗ੍ਰਿਜ ਨਿਰਾਸ਼ ਭਏ ਬਨਬਾਸ ਗਏ ਜੁਗ ਜਾਮਨ ਬੀਤੇ। ਸੰਤ ਸਹਾਇ ਸਦਾ ਜਗ ਮਾਇ ਸੁੰਭ ਨਿਸੁੰਭ ਬੜੇ ਅਰ ਜੀਤੇ। ਦੇਵ ਸਭੈ ਮਿਲ ਕੈ ਇਕ ਠੌਰ ਸੋ ਅਛਤ ਕੁੰਕਮ ਚੰਦਨ ਲੀਨੋ। ਤਛਨ ਲੱਛਨ ਦੇ ਕੇ ਪ੍ਰਦਛਨ ਟੀਕਾ ਸੋ ਚੰਡ ਕੇ ਭਾਲ ਮੈਂ ਦੀਨੋ। ਤਾ ਛਬ ਕੋ ਉਪਜਿਓ ਤਹ ਭਾਵ ਇਹ ਕਵਨੇ ਮਨ ਮੈਂ ਲਖ ਲੀਨੋ। ਮਾਨੋ ਚੰਦ ਕੇ ਮੰਡਲ ਮੈਂ ਸੁਭ ਮੰਗਲ ਆਨ ਪ੍ਰਵੇਸ਼ੈ ਕੀਨੋ। ਕਵਿਤ। ਮਿਲ ਕੈ ਸੋ ਦੇਵਨ ਬਢਾਈ ਕਰੀ ਕਾਲਕਾ ਕੀ ਇਹੋ ਜਗ ਮਾਤ ਤੈ ਤੋ ਕਟਿਓ ਬਡੋ ਪਾਪ ਹੈ। ਦੈਤਨ ਕੁਮਾਰ ਰਾਜ ਦੀਨੋ ਤੈ ਸੁਰੇਸ਼ ਹੂੰ ਕੋ ਬਡੋ ਜਸ ਲੀਨੋ ਜਗ ਤੇਰੋ ਹੀ ਪ੍ਰਤਾਪ ਹੈ। ਦੇਤ ਹੈ ਅਸੀਸ ਦਿਜ ਰਾਜ ਰਿਖ ਬਾਰ ਬਾਰ ਤਾਹਾਂ ਹੀ ਪੜਿਓ ਹੈ ਬ੍ਰਹਮ ਕੌਚ ਹੂੰ ਕੋ ਜਾਪ ਹੈ।
ਐਸੇ ਜਸ ਪੂਰ ਰਹਿਓ ਚੰਡਕਾ ਕੋ ਤੀਨ ਲੋਕ, ਜੈਸੇ ਧਾਰ ਸਾਗਰ ਮੈਂ ਗੰਗਾ ਜੀ ਕੋ ਆਪ ਹੈ। ਸਵਈਆ। ਦੇਹ ਅਸੀਸ ਸਭੈ ਸੁਰ ਨਾਰ ਸੁਧਾਰ ਕੇ ਆਰਤੀ ਦੀਪ ਜਗਾਇਓ। ਫੂਲ ਸੁਗੰਧ ਸੋ ਅਛਤ ਦਛਨ, ਜਛਨ ਜੀਤ ਕੋ ਗੀਤ ਸੁ ਗਾਇਓ। ਧੂਪ ਜਗਾਏ ਕੈ ਸੰਖ ਬਜਾਏ ਕੈ, ਸੀਸ ਨਿਵਾਏ ਕੈ ਬੈਨ ਸੁਨਾਇਓ। ਹੇ ਜਗਮਾਏ ਸਦਾ ਸੁਖਦਾਏ, ਤੈਂ ਸੁੰਭ ਕੁਘਾਏ ਬਡੋ ਜਸ ਪਾਇਓ। ਸਕਰਹਿ ਸਾਜ ਸਮਾਜ ਦ ਚੰਡ ਸਮੋਦ ਮਹਾ ਮਨ ਮਾਹੇ ਰਹੀ ਹੈ। ਸੂਰ ਸਸੀ ਨਭ ਥਾਪ ਕੇ ਤੇਜ ਦੈ, ਆਪ ਤਹਾਂ ਤੇ ਸੁਲੋਪ ਭਈ ਹੈ। ਬੀਚ ਆਕਾਸ਼ ਪ੍ਰਕਾਸ਼ ਬੜਿਓ, ਤਹਿ ਕੀ ਉਪਮਾ ਮਨ ਤੇ ਨ ਗਈ ਹੈ। ਧੂਰ ਕੈ ਪੂਰ ਮਲੀਨ ਹੁਤੋ, ਰਵ ਮਾਨਹੁ ਚੰਡਕਾ ਓਪ ਦਈ ਹੈ। ਕਵਿਤ। ਪ੍ਰਥਮ ਮਦ ਕੈਟ ਮਦ ਮਥਨ ਮਹਿਖਾਸੁਰੈ ਮਾਨ, ਮਰਦਨ ਕਰਨ ਤਰਨ ਬਰ ਬੰਡਕਾ। ਤੁਮਰ ਦ੍ਰਿਗ ਧਰਨ ਧਰ ਧੂਰ ਪਾਨੀ ਕਰਨ, ਚੰਡ ਅਰ ਮੁੰਡ ਕੇ ਮੁੰਡ ਖੰਡ ਖੰਡਕਾ। ਰਕਤ ਬੀਰਜ ਹਰਨ ਰਤਕ ਭਛਨ ਕਰਨ, ਦਰਨ ਅਨਸੁੰਭਰਨ ਰਰ ਰਿਸ ਮੰਡਕਾ। ਸੁੰਭ ਬਲ ਧਾਰ ਸੰਘਾਰ ਕਰ ਵਾਰ ਕਰ, ਸਕਲ ਖਲ ਸੁਰ ਦਲ ਜੈਤ ਜੈ ਚੰਡਕਾ। ਸਵਈਆ। ਦੇਹ ਸ਼ਿਵਾ ਬਰ ਮੋਹਿ ਇਹ, ਸ਼ੁਭ ਕਰਮਨ ਤੇ ਕਬਹੂ ਨਾ ਟਰੋਂ। ਨਾ ਡਰੋਂ ਅਰ ਸੋ ਜਬ ਜਾਏ ਲਰੋਂ, ਨਿਸ਼ਚੈ ਕਰ ਆਪਨੀ ਜੀਤ ਕਰੋ। ਆਰ ਸਿੱਖ ਹੋਂ ਆਪਣੇ ਹੀ ਮਨ ਕੋ, ਇਹ ਲਾਲਚ ਹਉ ਗੁਣ ਤਉ ਉਚਰੋਂ। ਜਬ ਆਵ ਕੀ ਔਦ ਨਿਦਾਨ ਬਨੈ, ਅਤ ਹੀ ਰਨ ਮੈਂ ਤਬ ਜੂਝ ਮਰੋਂ। ਚੰਡ ਚਰਿਤਰ ਕਵਿਤਨ ਮੈਂ ਵਰਨਿਓ ਸਭ ਹੀ ਰਸ ਰੁਦਰ ਮਈ ਹੈ। ਏਕ ਤੇ ਏਕ ਰਸਾਲ ਭਇਓ, ਨਖ ਤੇ ਸਿਖ ਲਉ ਉਪਮਾ ਸੁਨਈ ਹੈ। ਕੌਤਕ ਹੇਤ ਕਰੀ ਕਵ ਨੇ, ਸਤ ਸੈ ਕੀ ਕਥਾ ਇਹ ਪੂਰ ਭਈ ਹੈ। ਜਾਹਿ ਨਿਮਿਤ ਪੜੈ ਸੁਨਹਿ ਨਰ ਸੋ ਨਿਸ਼ਚੈ ਕਰ ਤਾਹਿ ਦਈ ਹੈ। ਦੋਹਰਾ। ਗ੍ਰੰਥ ਸਤ ਸੈ ਕੋ ਕਰਿਓ, ਜਾ ਸਮ ਅਵਰ ਨ ਕੋਏ। ਜਿਹ ਨਿਮਿਤ ਕਵ ਨੇ ਕਹਿਓ, ਸੋ ਦੇਹ ਚੰਡ ਕਾ ਸੋਏ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਰਾਜ ਛੰਦ। ਮਹਿਖ ਦੈਤ ਸੂਰਿਯੰ ਬੜਿਓ ਸਲੋਹ ਪੂਰਿਯੰ, ਸੋ ਦੇਵ ਰਾਜ ਜੀਤੀਯੰ ਤ੍ਰਿਲੋਕ ਰਾਜ ਕੀਤੀਯੰ। ਭਜੇ ਸੋ ਦੇਵਤਾ ਤਬੈ ਇਕੱਤਰ ਹੋਏ ਕੈ ਸਬੈ। ਮਹੇਸ਼ਵਰਾ ਚਲੰ ਬਸੇ ਬਸੇਖ ਚਿਤ ਮੋਤਰਸੇ। ਜੋਗੇਸ਼ ਭੇਸ ਧਾਰ ਕੈ ਭਜੇ ਹਥਿਆਰ ਡਾਰ ਕੈ। ਪੁਕਾਰ ਆਰਤੰ ਚਲੇ ਬਸੂਰ ਸੂਰਮਾ ਭਲੇ। ਬਰਖ ਕਿਤੇ ਤਹਾ ਰਹੇ ਸੁ ਦੁਖ ਦੇਹ ਮੋ ਸਹੇ।
ਜਗਤਰ ਮਾਤ ਧਿਆਇੰ ਸੁਜੈਤ ਪੱਤਰ ਪਾਇੰ। ਪ੍ਰਸੰਨ ਦੇਵਤਾ ਭਏ ਚਰਨ ਪੂਜਬੇ ਧਏ। ਸਨੰ ਮੁਖਾਨ ਠੱਡੀਅੰ ਪ੍ਰਣਾਮ ਪਾਨ ਪੱਡੀਅੰ। ਰਸਾਵਲ ਛੰਦ। ਤਬੈ ਦੇਵਤਾਏ ਸਭੋ ਸੀਸ ਨਿਆਏ। ਸੁਮਨ ਧਾਰ ਬਰਖੇ ਸਭੈ ਸਾਧ ਹਰਖੇ। ਕਰੀ ਦੇਵ ਅਰਚਾ ਬ੍ਰਹਮ ਵੇਦ ਚਰਚਾ। ਜਬੈ ਪਾਏ ਲਾਗੇ ਤਬੈ ਸੋਗ ਭਾਗੇ। ਬਿਨੰਤੀ ਸੁਨਾਈ ਭਵਾਨੀ ਰਿਝਾਈ। ਸਭੈ ਸ਼ਸਤਰ ਧਾਰੀ ਕਰੀ ਸਿੰਘ ਸਵਾਰੀ। ਕਰੇ ਘੰਟ ਨਾਦੰ ਧੁਨੰ ਨਿਰਬਿਖਾਦੰ। ਸੁਣੋ ਦੈਤ ਰਾਜੰ ਸਜਿਓ ਜੁਧ ਸਾਜੰ। ਚੜਿਓ ਰਾਚ ਸੇਸੰ ਰਚੇ ਚਾਰ ਅਨੇਸੰ। ਬਲੀ ਚਾਮਰੇਵੰ ਹਠੀ ਚਿਛੁਰੇਵੰ। ਬਿੜਾ ਲਛ ਬੀਰੰ ਚੜੇ ਬੀਰ ਧੀਰੰ। ਬੜੇ ਇਖ ਧਾਰੀ ਘਟਾ ਜਾਣਕਾਰੀ। ਦੋਹਰਾ। ਬਾਣ ਜਿਤੇ ਰਾਛਸਨ ਮਿਲ ਛਾੜਤ ਭਈ ਅਪਾਰ। ਫੂਲ ਮਾਲ ਹੋਇ ਮਾਤ ਔਰ ਸੋਭੇ ਸਭੇ ਸੋ ਧਾਰ। ਭੁਜੰਗ ਪ੍ਰਿਆਤ ਛੰਦ। ਜਿਤੇ ਦਾਨਵਾ ਬਾਨ ਪਾਨੀ ਚਲਾਏ। ਤਿਤੇ ਦੇਵਤਾ ਆਪ ਕਾਟੇ ਬਚਾਏ। ਕਿਤੇ ਢਾਲ ਢਾਹੇ ਕਿਤੇ ਪਾਸ ਪੇਲੇ। ਭਰੇ ਬਸਤਰ ਲੋਹੂ ਜਨੋ ਫਾਗ ਖੇਲੇ। ਦੁਰਗਾ ਹੂੰ ਕੀਅੰ ਖੇਤ ਧੁੰਕੇ ਨਗਾਰੇ। ਕਰੰ ਪਟ ਸੰਪਰਗ ਪਾਸੀ ਸੰਭਾਰੇ। ਤਹਾਂ ਗੋਫਨੈ ਗੁਰਜ ਗੋਲੇ ਸੰਭਾਰੈ। ਹਠੀ ਮਾਰਹੀ ਮਾਰ ਕੈ ਕੈ ਪੁਕਾਰੈ। ਤਬੈ ਅਸ਼ਟ ਅਸ਼ਟਾ ਹਥਿਆਰੰ ਸੰਭਾਰੇ। ਸਰੰਗ ਦਾਨ ਵਿੰਦਰਾਨ ਕੇ ਤਾਕ ਝਾਰੇ। ਬਬਕਿਓ ਬਲੀ ਸਿੰਘ ਜੁਧੰ ਮਝਾਰੰ। ਕਰੇ ਖੰਡ ਖੰਡੰ ਸੋ ਜੋਧਾ ਅਪਾਰੰ। ਤੋਟਕ ਛੰਦ। ਤਬ ਦਾਨਵ ਰੋਸ ਭਰੇ ਸਭ ਹੀ। ਜਗਮਾਤ ਕੇ ਬਾਨ ਲੱਗੇ ਜਬ ਹੀ। ਬਿਬਿਧਾਯੁਧ ਲੈ ਸੋ ਬਲੀ ਹਰਖੇ। ਘਨ ਬੂੰਦਨ ਜਿਉ ਬਿਸਖੰ ਬਰਖੇ। ਜਨ ਘੋਰ ਕੈ ਸਿਆਮ ਘਟਾ ਘੁਮਡੀ। ਅਸੁਰੇਸ ਅਨੇਕਨ ਤਿਉ ਉਮਡੀ। ਜਗਮਾਤ ਬਿਰੂਥਨ ਮੋ ਤਸਕੈ। ਤਨ ਸਾਇਕ ਹਾਥ ਗਹਿਓ ਹਸ ਕੈ। ਰਣ ਕੁੰਜਰ ਪੁੰਜ ਗਿਰਾਏ ਦੀਏ। ਇਕ ਖੰਡ ਅਖੰਡ ਦੁਖੰਡ ਕੀਏ। ਸਿਰ ਏਕਨ ਚੋਟ ਨਿਫੋਟ ਬਹੀ। ਤਰਵਾ ਤਰ ਹੋਇ ਤਰਵਾਰ ਰਹੀ। ਤਨ ਝੱਜਰ ਹੋਇ ਰਣ ਭੂਮ ਗਿਰੇ। ਇਕ ਭਾਜ ਚਲੇ ਫਿਰ ਕੈ ਨਾ ਫਿਰੇ। ਇਕ ਹਾਥ ਹਥਿਆਰ ਲੈ ਆਨ ਬਹੇ। ਲਰ ਕੈ ਮਰ ਕੈ ਗਿਰ ਖੇਤ ਰਹੇ। ਨਰਾਜ ਛੰਦ।
ਤਹਾਂ ਸੁਦੈਤ ਰਾਜਿਅੰ ਸਜੇ ਸੁ ਸਰਬ ਸਾਜਿਅੰ। ਤੁਰੰਗ ਆਪ ਬਾਹੀਅੰ ਬਦੰ ਸੁਮਾਤ ਚਾਹੀਅੰ। ਤਬੈ ਦੁਰਗਾ ਬਕਾਰ ਕੈ ਕਮਾਨ ਬਾਣ ਧਾਰ ਕੈ। ਸੁਘਾਵ ਚਾਮਰੰ ਕੀਓ ਉਤਾਰ ਹਸਤ ਤੇ ਦਿਓ। ਭੁਜੰਗ ਪ੍ਰਿਆਤ ਛੰਦ। ਤਬੈ ਬੀਰ ਕੋਪੰ ਬਿੜਾ ਲਾਛ ਨਾਮੰ। ਸਜੇ ਸ਼ਸਤਰ ਦੇਹੰ ਚਲੇ ਜੁਧ ਧਾਮੰ। ਸਿਰੰ ਸਿੰਘ ਕੇ ਆਨ ਘਾਇੰ ਪ੍ਰਹਾਰੰ। ਬਲੀ ਸਿੰਘ ਸੋ ਹਾਥ ਸੋ ਮਾਰ ਡਾਰੰ। ਬਿੜਾ ਲਾਛ ਮਾਰੇ ਸੋ ਪਿੰਗਾਛ ਧਾਏ। ਦੁਰਗਾ ਸਾਮੋਹੇ ਬੋਲ ਬਾਂਕੇ ਸੁਨਾਏ। ਕਰੀ ਅੱਬਰ ਜਿਉ ਗਰਜ ਕੈ ਬਾਣ ਬਰਖੰ। ਮਹਾਸੂਰ ਬੀਰੰ ਭਰੇ ਜੁਧ ਹਰਖੰ। ਤਬੈ ਦੇਵੀਅੰ ਪਾਣ ਬਾਣੰ ਸੰਭਾਰੰ। ਹਨਿਓ ਦੁਸ਼ਟ ਕੇ ਘਾਇ ਸੀਸੰ ਮਝਾਰੰ। ਗਿਰਿਓ ਝੂਮ ਭੂਮੰ ਗਏ ਪ੍ਰਾਣ ਛੁਟੰ। ਮਨੋ ਮੇਰ ਕੋ ਸਤਵ ਸ੍ਰਿੰਗ ਟੁੱਟੰ। ਗਿਰੇ ਬੀਰ ਪਿੰਗਾਛ ਦੇਵੀ ਸੰਘਾਰੇ। ਚਲੇ ਔਰ ਬੀਰੰ ਹਥਿਆਰੰ ਉਘਾਰੇ। ਤਬੈ ਰੋਸ ਦੇਵੀਆਂ ਸਰੋਘੰ ਚਲਾਏ। ਬਿਨਾ ਪ੍ਰਾਨ ਕੈ ਜੁਧ ਮੱਧੰ ਗਿਰਾਏ। ਚੌਪਈ। ਜੇ ਜੇ ਸਤਰ ਸਾਮਹਿ ਆਏ, ਸਭੈ ਦੇਵਤਾ ਮਾਰ ਗਿਰਾਏ। ਸੈਨਾ ਸਕਲ ਜਬੈ ਹਨ ਡਾਰੀ, ਆਸੁਰੇਸ ਕੋਪਾ ਅਹੰਕਾਰੀ। ਆਪ ਜੁਧ ਤਬ ਕੀਆ ਭਵਾਨੀ, ਚੁਨ ਚੁਨ ਹਨੇ ਪਖਰੀਆ ਬਾਨੀ। ਕ੍ਰੋਧ ਜਵਾਲ ਮਸਤਕ ਤੇ ਬਿਗਸੀ, ਤਾਤੇ ਆਪ ਕਾਲ ਕਾ ਨਿਕਸੀ। ਮਦ ਭਾਰ ਛੰਦ। ਮੁਖ ਬਮਤ ਜਵਾਲ, ਨਿਕਸੀ ਕਪਾਲ। ਮਾਰੇ ਜਗੇਸ ਛੁੱਟੇ ਹੈ ਏਸ। ਛੁਟੰਤ ਬਾਣ ਝਮਕਤ ਕਿਰਪਾਨ। ਸਾਂਗੰ ਪ੍ਰਹਾਰ ਖੇਲਤ ਧਮਾਰ। ਬਾਹੈ ਨਿਸ਼ੰਗ ਉਠੈ ਚੜੰਗ। ਤੁਪਕ ਤੜਾਕ ਉਠਤ ਕੜਾਕ। ਬਬਕੰਤ ਮਾਏ ਭਬਕੰਤ ਘਾਏ। ਜੁਝੇ ਜੁਆਨ ਨੱਚੇ ਕਿਕਾਨ। ਰੂਆਮਲ ਛੰਦ। ਧਾਈਓ ਅਸੁਰਿੰਦਰ ਤਹ ਨਿਜ ਕੋਪ ਓਪ ਬਢਾਏ। ਸੰਗ ਲੈ ਚਤੁਰੰਗ ਸੈਨਾ ਸੁਧ ਸ਼ਸਤਰ ਨਚਾਏ। ਦੇਵ ਸ਼ਸਤਰ ਲੱਗੈ ਗਿਰੇ ਰਣ ਰੁੱਝ ਜੁਝ ਜਵਾਨ। ਪੀਲ ਰਾਜ ਫਿਰੇ ਕਹੂੰ ਰਣ ਸੁਛ ਛੁਛ ਕਿਕਾਨ। ਚੀਰ ਚਾਮਰ ਪੁੰਜ ਕੁੰਜਰ ਬਾਜ ਰਾਜ ਅਨੇਕ। ਸ਼ਸਤਰ ਅਸਤਰ ਸਭੇ ਕਹੂੰ ਸਰਦਾਰ ਸਵਾਰ ਅਨੇਕ।
ਤੇਗ ਤੀਰ ਤੁਫੰਗ ਤਬਰ ਕੋਹੁਕ ਬਾਨ ਅਨੰਤ। ਬੇਦ ਬੇਦ ਗਿਰੇ ਬਰਛਿਨ ਸੂਰ ਸੁਭਾਵੰਤ। ਗ੍ਰਿਧ ਬ੍ਰਿਧ ਉਡੇ ਤਹਾ ਫਿਕਰੰਤ ਸੁਆਨ ਸਿੰਗਰਾਲ। ਮਤ ਦੰਤ ਸਪਛ ਪੱਬੈ ਕੰਕ ਬੰਕ ਰਸਾਲ। ਛੁਦਰ ਮੀਨ ਸ਼ੁਰਦਰ ਕਾ ਅਰ ਚਰਮ ਕਛਪ ਅਨੰਤ। ਨਕਰ ਬਕਰ ਸੁਬਰਮ ਸੋਭਿਤ ਸ਼ਰੋਣ ਨੀਰ ਦੁਰੰਤ। ਨਵ ਸੂਰ ਨਵਕਾ ਸੇ ਰਥੀ ਅਤ ਰਥੀ ਜਾਨ ਜਹਾਜ। ਲਾਦ ਲਾਦ ਮਨੋ ਚੱਲੇ ਧਨ ਧੀਰ ਬੀਰ ਸਲਾਜ। ਮੋਲ ਬੀਚ ਫਿਰੈ ਚੁਕਾਤ ਦਲਾਲ ਖੇਤ ਖਤੰਗ। ਗਾਹੇ ਗਾਹੇ ਫਿਰੇ ਫਵਜਨ ਝਾਰ ਦਿਰਬ ਨਿਖੰਗ। ਅੰਗ ਭੰਗ ਗਿਰੇ ਕਹੂੰ ਬਹੁ ਰੰਗ ਰੰਗਿਤ ਬਸਤਰ। ਚਰਮ ਬਰਮ ਸੁਬੇ ਕਹੂੰ ਰਣ ਭੂਮ ਸ਼ਸਤਰ ਰੁਅਸਤਰ। ਮੁੰਡ ਤੁੰਡ ਧੁਜਾ ਪਤਾਕਾ ਟੂਕ ਟਾਕ ਅਰੇਕ। ਜੂਝ ਜੂਝ ਪਰੇ ਸਭੈ ਅਰ ਬਾਚਿਓ ਨਹਿ ਏਕ। ਕੋਪ ਕੈ ਮਹਿਖੇਸ ਦਾਨੋ ਧਾਈਓ ਤਿਹ ਕਾਲ। ਅਸ਼ਤਰ ਸ਼ਸਤਰ ਸੰਭਾਰ ਸੂਰੋ ਰੂਪ ਕੈ ਬਿਕਰਾਲ। ਕਾਲ ਪਾਨ ਕਿਰਪਾਨ ਲੈ ਤੇ ਮਾਰਿਓ ਤਤਕਾਲ। ਜੋਤ ਜੋਤ ਬਿਖੈ ਮਿਲੀ ਤਜ ਬ੍ਰਹਮ ਰੰਧਿਰ ਉਤਾਲ। ਦੋਹਰਾ। ਮਹਿਖਾਸੁਰ ਕਹਿ ਮਾਰ ਕਰ ਪ੍ਰਫੁੱਲਤ ਭੀ ਜਗ ਮਾਏ। ਤਾ ਦਿਨ ਤੇ ਮਹਿਖੇ ਬਲੈ ਦੈਤ ਜਗਤ ਸੁਖ ਪਾਏ। ਇਤ ਸਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਮਹਿਖਾਸੁਰ ਬਧਹ ਪ੍ਰਥਮ ਧਿਆਏ ਸੰਪੂਰਨ ਮਸਤ ਸੁਭ ਮਸਤ ਅਫਜੂ। ਅਥ ਧੂਮਰ ਨੈਣ ਜੁਧ ਕਥਨੰ ਕੁਲਕ ਛੰਦ। ਦੇਵਿਸ ਤਬ ਗੱਜੀ ਅਨਹਦ ਬੱਜੀ ਭਈ ਵਧਾਈ ਸਭ ਸੁਖਦਾਈ। ਦੁੰਦਭ ਬਾਜੇ ਸਭ ਸੁਰ ਗਾਜੇ ਕਰਤ ਬਡਾਈ ਸੁਮਨ ਬਰਖਾਈ। ਕੀਨੀ ਬਹੁ ਅਰਚਾ ਜਸ ਧੁਨ ਚਰਚਾ ਪਾਇ ਨ ਲਾਗੇ ਸਭ ਦੁਖ ਭਾਗੇ। ਗਾਏ ਜੈ ਕਰਖਾ ਪੋਪਨ ਬਰਖਾ ਸੀਸ ਨਿਵਾਏ ਸਭ ਸੁਖ ਪਾਏ। ਦੋਹਰਾ। ਲੋਪ ਚੰਡ ਕਾ ਜੂ ਭਏ ਦੈ ਦੇਵਨ ਕੋ ਰਾਜ। ਬਹੁਰ ਸੁੰਭ ਨੈ ਸੁੰਭ ਦੁਐ ਦੈਤ ਵੱਡੇ ਸਿਰਤਾਜ। ਚੌਪਈ। ਸੁੰਭ ਨਿਸੁੰਭ ਚੜੇ ਲੈ ਕੈ ਦਲ ਅਰ ਅਨੇਕ ਜੀਤੇ ਜਿਨ ਜਲ ਥਲ।
ਦੇਵਰਾਜ ਕੋ ਰਾਜ ਛਿਨਾਵਾ, ਸ਼ੇਸ਼ ਮੁਕਟ ਮਨ ਭੇਟ ਪਠਾਵਾ।
ਛੀਨ ਲਇਓ ਅਲਕੇਸ਼।
ਭੰਡਾਰਾ, ਦੇਸ ਦੇਸ ਕੇ ਜੀਤ ਨਿਰਪਾਰਾ। ਜਹਾਂ ਤਾਂ ਕੈ ਦੈਤ ਪਠਾਏ, ਦੇਸ ਵਿਦੇਸ ਜੀਤ ਫਿਰ ਆਏ। ਦੋਹਰਾ। ਦੇਵ ਸਭੈ ਤਰਾਸਿਤ ਭਏ, ਮਨ ਮੋਹ ਕੀਓ ਵਿਚਾਰ। ਸ਼ਰਨ ਭਵਾਨੀ ਕੀ ਸਭੈ ਭਾਜ ਪਰੇ ਨਿਰਧਾਰ। ਨਰਾਜ ਛੰਦ। ਸੋ ਤਰਾਸ ਦੇਵ ਭਾਜੀਅੰ, ਬਸੇਖ ਲਾਜ ਲਾਜੀਅੰ। ਬਿਸਿਖ ਕਾਰ ਮੰਗ ਕਸੇ, ਸੋ ਦੇਵ ਲੋਕ ਮੋ ਬਸੇ। ਤਬੈ ਪ੍ਰਕੋਪ ਦੇਵ ਹੋਆ, ਚਲੇਸ਼ ਸ਼ਸਤਰ ਅਸਤਰ ਲੈ। ਸਮੁੱਦ ਪਾਨ ਪਾਨ ਕੈ ਗਜੀ ਕਿਰਪਾਨ ਪਾਨ ਲੈ। ਰਸਾਵਲ ਛੰਦ। ਸੁਣੀ ਦੇਵ ਬਾਣੀ ਚੜੀ ਸਿੰਘ ਰਾਨੀ। ਸੁਭੰ ਸ਼ਸਤਰ ਧਾਰੇ ਸਭੈ ਪਾਪ ਟਾਰੇ। ਕਰੇ ਨਦ ਨਾਦੰ ਮਹਾ ਮਦ ਮਾਦੰ। ਭਇਓ ਸੰਖ ਸ਼ੋਰੰ ਸੁਨਿਓ ਚਾਰ ਓਰੰ। ਉਤੇ ਦੈਤ ਧਾਏ ਬੜੀ ਸੈਨ ਲਿਆਏ। ਮੁਖੰ ਰਕਤ ਨੈਣੰ ਬਕੈ ਬੰਕ ਬੈਣੰ। ਚਵੰ ਚਾਰ ਢੂਕੇ ਮੁਖੰ ਮਾਰ ਕੂਕੇ। ਲਏ ਬਾਣ ਪਾਣੰ ਸੋ ਕਾਤੀ ਕਿਰਪਾਣੰ। ਮੰਡੇ ਮੱਧ ਜੰਗੰ ਪ੍ਰਹਾਰੰ ਖਤੰਗੰ। ਕਰੌਤੀ ਕਟਾਰੰ ਉਠੀ ਸ਼ਸਤਰ ਝਾਰੰ। ਮਹਾਬੀਰ ਢਾਏ ਸਰੋਗੰ ਚਲਾਏ। ਕਰੈ ਬਾਰ ਬੈਰੀ ਫਿਰੇ ਜਿਉ ਗੰਗੈਰੀ। ਭੁਜੰਗ ਪ੍ਰਿਆਤ ਛੰਦ। ਕ੍ਰੋਧ ਤਸ਼ਟਾਇੰ ਉਤੇ ਸਿੰਘ ਧਾਇਓ। ਇਤੇ ਸੰਖ ਲੈ ਹਾਥ ਦੇਵੀ ਬਜਾਇਓ। ਪੁਰੀ ਚੌਦਹੁੰ ਰਹੀਓ ਨਾਦ ਪੂਰੰ। ਚਮਕਿਓ ਮੁਖੰ ਜੁਧ ਕੇ ਮਧ ਨੂਰੰ। ਤਬੈ ਧੁਮਰ ਨੈਣੰ ਮਚਿਓ ਸ਼ਸਤਰ ਧਾਰੀ। ਲਏ ਸੰਗ ਜੋਧਾ ਵੱਡੇ ਵੀਰ ਭਾਰੀ। ਲਇਓ ਬੇੜ ਪੱਬੰ ਕੀਓ ਨਾਦ ਉੱਚੰ। ਸੁਣੇ ਗਰਭਣੀਆਨ ਕੇ ਗਰਭ ਮੁੱਚੰ। ਸੁਣਿਓ ਨਾਦ ਸਰਵਣੰ ਕੀਓ ਦੇਵ ਕੋਪੰ। ਸਜੇ ਚਰਮ ਬਰਮੰ ਧਰੇ ਸੀਸ ਟੋਪੰ। ਭਈ ਸਿੰਘ ਸਵਾਰੰ ਕੀਓ ਨਾਦ ਉੱਚੰ। ਸੁਣੇ ਦੀਹ ਦਾਨਵਾਨ ਕੇ ਮਾਨ ਮੁੱਚੰ। ਮਹਾ ਕੋਪ ਦੇਵੀ ਤਸੀ ਸੈਨ ਮੱਦੰ। ਕਰੇ ਬੀਰ ਬੰਕੇ ਤਹਾਂ ਅਧ ਅਧੰ। ਜਿਸੈ ਧਾਇ ਕੈ ਸੂਲ ਸਹਿਤੀ ਪ੍ਰਹਾਰਿਓ। ਤਿਨੇ ਫੇਰ ਪਾਣੰ ਨਾ ਬਾਣੰ ਸੰਭਾਰਿਓ। ਰਸਾਵਲ ਛੰਦ।
ਜਿਸੈ ਬਾਣ ਮਾਰਿਓ ਤਿਸੈ ਮਾਰ ਡਾਰਿਓ, ਜਿਤੈ ਸਿੰਘ ਧਾਇਓ ਤਿਤੈ ਸੈਨ ਘਾਇਓ। ਜਿਤੇ ਘਾਇ ਡਾਲੇ ਤਿਤੇ ਘਾਰ ਘਾਲੇ, ਸਮੂਹ ਛਤਰ ਆਇਓ ਸੋ ਜਾਣੇ ਨ ਪਾਇਓ। ਜਿਤੇ ਜੁਝ ਰੁਝੇ ਤਿਤੇ ਅੰਤ ਜੁਝੇ, ਜਿਨੈ ਸ਼ਸਤਰ ਘਾਲੇ ਤਿਤੇ ਮਾਰ ਡਾਲੇ। ਤਬੈ ਮਾਤ ਕਾਲੀ ਤਪੀ ਤੇਜ ਜਵਾਲੀ, ਜਿਸੈ ਘਾਵ ਡਾਰਿਓ ਸੋ ਸੁਰਗੰ ਸਿਧਾਰਿਓ। ਕਰੀ ਅਦ ਮੱਦੰ ਹਨਿਓ ਸੈਨ ਸੁਧੰ, ਹਨਿਓ ਧੂਮਰ ਨੈਣੰ ਸੁਨਿਓ ਦੈਵ ਗੈਣੰ। ਦੋਹਰਾ। ਭਜੀ ਬਿਰੂਥਨ ਦਾਨਵੀ ਗਈ ਭੂਪ ਕੇ ਪਾਸ, ਧੂਮਰ ਨੈਣ ਕਾਲੀ ਹਨਿਓ ਭਜਿਓ ਸੈਨ ਨਿਰਾਸ। ਇਤ ਸਰੀ ਬਚਿੱਤਰ ਨਾਟਕ ਚੰਡੀ ਚਰਿੱਤਰ ਧੂਮਰ ਨੈਣ ਬਧਹਿ। ਦੁਤੀਆ ਧਿਆਏ ਸੰਪੂਰਨ ਮਸਤ ਸੁਭ ਮਸਤ। ਅਫਜੂ ਆਥ ਚੰਡ ਮੁੰਡ ਜੁਧ ਕਥਨੰ। ਦੋਹਰਾ। ਇਹ ਬਿਦ ਦੈਤ ਸੰਘਾਰ ਕਰ ਧਵਲਾ ਚਲੀ ਅਵਾਸ। ਜੋ ਯਹ ਕਥਾ ਪੜੈ ਸੁਨੈ ਰਿੱਧ ਸਿੱਧ ਗ੍ਰਿਹ ਤਾਸ। ਚੌਪਈ। ਧੂਮਰ ਨੈਣ ਜਬ ਸੁਣੇ ਸੰਘਾਰੇ, ਚੰਡ ਮੁੰਡ ਤਬ ਭੂਪ ਹਕਾਰੇ। ਬਹੁ ਬਿਧ ਕਰ ਪਠਈ ਸਨਮਾਨਾ, ਹੈ ਗੈ ਪਤ ਦੀਏ ਰਥ ਨਾਨਾ। ਪ੍ਰਥਮ ਨਿਰਖ ਦੇਵੀਅਹਿ ਜੇ ਆਏ, ਤੇ ਧਵਲਾ ਗਿਰ ਓਰ ਪਠਾਏ। ਤਿਨ ਕੀ ਤਨਕ ਭਨਕ ਸੁਨ ਪਾਈ, ਨਿਸਰੀ ਸ਼ਸਤਰ ਅਸਤਰ ਲੈ ਮਾਈ। ਰੂਆਲ ਛੰਦ। ਸਾਜ ਸਾਜ ਚੱਲੇ ਤਹਾਂ ਰਣ ਰਾਛੇਸ ਇੰਦਰ ਅਨੇਕ। ਅਰਧ ਮੁੰਡਿਤ ਮੁੰਡਤੇਕ ਜਟਾ ਧਰੇ ਸੋ ਅਰੇਕ। ਕੋਪ ਓਪੰ ਦੈ ਸਭੈ ਕਰ ਸ਼ਸਤਰ ਅਸਤਰ ਨਚਾਏ। ਧਾਏ ਤਾਏ ਕਰੈ ਪ੍ਰਹਾਰਨ ਤਿਛ ਤੇਗ ਕੰਪਾਏ। ਸ਼ਸਤਰ ਅਸਤਰ ਲੱਗੇ ਜਿਤੇ ਸਭ ਫੂਲ ਮਾਲ ਹੋਇ ਗਏ। ਕੋਪ ਓਪ ਬਿਲੋਕ ਅਤ ਭੁਤ ਦਾਨਵੰ ਬਿਸਮੈ ਭਏ। ਦੌਰ ਦੌਰ ਅਨੇਕ ਆਯੁਧ ਫੇਰ ਫੇਰ ਪ੍ਰਹਾਰ ਹੀ। ਜੂਝ ਜੂਝ ਗਿਰੇ ਅਰੇਕ ਸੋ ਮਾਰ ਮਾਰ ਪੁਕਾਰ ਹੀ। ਰੇਲ ਰੇਲ ਚਲੇ ਹਇੰਦਰਨ ਪੇਲ ਪੇਲ ਗਜੇਂਦਰ। ਝੇਲ ਝੇਲ ਅਨੰਤ ਆਯੁਧ ਹੇਲ ਹੇਲ ਰਪਿੰਦਰ। ਗਾਹੇ ਗਾਹੇ ਫਿਰੇ ਫਵਜਨ ਬਾਹੇ ਬਾਹੇ ਖਤੰਗ। ਅੰਗ ਭੰਗ ਗਿਰੇ ਕਹੂੰ ਰਣ ਰੰਗ ਸੂਰ ਉਤੰਗ।
ਝਾਰ ਝਾਰ ਫਿਰੇ ਸਰੋਤਮ ਡਾਰ ਝਾਰ ਕਿਰਪਾਨ। ਸੈਲ ਸੇ ਰਣ ਪੁੰਜ ਕੁੰਜਰ ਸੂਰ ਸੀਸ ਬਖਾਨ। ਬੱਕਰ ਨਕਰ ਭੁਜਾ ਸੁਸੋਭਤ ਚੱਕਰ ਸੇ ਰਥ ਚੱਕਰ। ਕੇਸ ਪਾਸ ਸਿਬਾਲ ਸੋਹਤ ਅਸਤ ਚੂਰ ਸਰਕਰ। ਸੱਜ ਸੱਜ ਚਲੇ ਹਥਿਆਰਨ ਗੱਜ ਗੱਜ ਗਜਿੰਦਰ। ਬੱਜ ਬੱਜ ਸਬੱਜ ਬਾਜਨ ਭੱਜ ਭੱਜ ਹਇੰਦਰ। ਮਾਰ ਮਾਰ ਪੁਕਾਰ ਕੈ ਹਥਿਆਰ ਹਾਥ ਸੰਭਾਰ। ਧਾਏ ਧਾਏ ਪਰੇ ਨਿਸਾਚਰ ਬਾਏ ਸੰਖ ਅਪਾਰ। ਸੰਖ ਗੋਇਮ ਗੱਜੀਅੰ ਅਰ ਸੱਜੀਅੰ ਰਿਪਰਾਜ। ਭਾਜ ਭਾਜ ਚਲੇ ਕਿਤੇ ਤਜ ਲਾਜ ਬੀਰ ਨਿਰਲਾਜ। ਭੀਮ ਭੇਰੀ ਭੁੰਕੀਆਂ ਅਰ ਧੁੰਕੀਆਂ ਸੋ ਨਿਸ਼ਾਨ। ਗਾਹੇ ਗਾਹੇ ਫਿਰੇ ਫਵਜਨ ਬਾਹੇ ਬਾਹੇ ਗਦਾਨ। ਬੀਰ ਕੰਗਨੇ ਬੰਧਹੀ ਅਰ ਅਛਰੈ ਸਿਰ ਤੇਲ। ਬੀਨ ਬੀਨ ਬਰੇ ਬਰੰਗਨ ਡਾਰ ਡਾਰ ਫਲੇਲ। ਘਾਲ ਘਾਲ ਬਵਾਨ ਲੇਗੀ ਫੇਰ ਫੇਰ ਸੋ ਬੀਰ। ਕੂਦ ਕੂਦ ਪਰੇ ਤਹਾਂ ਤੇ ਝਾਗ ਝਾਗ ਸੋ ਤੀਰ। ਹਾਂਕ ਹਾਂਕ ਲਰੇ ਤਹਾਂ ਰਣ ਰੀਝ ਰੀਝ ਭਟਿੰਦਰ। ਜੀਤ ਜੀਤ ਲਿਓ ਜਿਨੈ ਕਈ ਬਾਰ ਇੰਦਰ ਉਪਿੰਦਰ। ਕਾਟ ਕਾਟ ਦਏ ਕਪਾਲੀ ਬਾਂਟ ਬਾਂਟ ਦਿਸਾਨ। ਡਾਟ ਡਾਟ ਕਰਦਲੰ ਸੁਰ ਪਗ ਪਬ ਪਿਸਾਨ। ਧਾਏ ਧਾਏ ਸੰਘਾਰੀਅੰ ਰਿਪ ਰਾਜ ਬਾਜ ਅਨੰਤ। ਸਰੋਨ ਕੀ ਸਰਤਾ ਉਠੀ ਰਣ ਮੱਧ ਰੂਪ ਦੁਰੰਤ। ਬਾਣ ਔਰ ਕਮਾਨ ਸਹਿਤੀ ਸੂਲ ਤਿਛ ਕੁਠਾਰ। ਚੰਡ ਮੁੰਡ ਹਨੇ ਦੋ ਕਰ ਕੋਪ ਕਾਲ ਕਰਵਾਰ। ਦੋਹਰਾ। ਚੰਡ ਮੁੰਡ ਮਾਰੇ ਦੋ ਕਾਲੀ ਕੋਪ ਕਰਵਾਰ। ਔਰ ਜਿਤੀ ਸੈਨਾ ਹੁਤੀ ਛਿਨਮੋ ਦਈ ਸੰਘਾਰ। ਇਤ ਸਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡ ਮੁੰਡ ਬਧਹਿ ਤ੍ਰਿਤੀਓ ਧਿਆਇ ਸੰਪੂਰਨ ਮਸਤ ਸੁਭ ਮਸਤ ਅਫਜੂ।